ਓ ਥਾਂ ਥਾਂ ਬਣ ਬਾਬਰ ਬੈਠੇ, ਦੁਨੀਆ ਤੇ ਜ਼ੁਲਮ ਕਮਾਉਂਦੇ, ਕਿਰਤੀ ਗਲ ਫੱਟੀਆਂ ਲੀਰਾਂ, ਧੱਕੇ ਨਾਲ ਖੋਹੀ ਜਾਂਦੇ, ਕਿਰਤੀ ਦੀ ਕੁੱਲੀ ਢਾਉਂਦੇ, ਆਪਣੇ ਉਹ ਮਹਿਲ ਬਣਾਉਂਦੇ, ਜੇਲ੍ਹਾਂ ਵਿੱਚ ਚੱਕੀਆਂ ਚਲਾ ਜਾ। ਆ ਜਾ ਨਨਕਾਣੇ ਵਾਲਿਆ, ਕੇਰਾਂ ਪਿਆਰ ਵਾਲੀ ਜੋਤ ਜਗਾ ਜਾ। ਆ ਜਾ ਨਨਕਾਣੇ ਵਾਲਿਆ।
ਹੋ ਭਾਦੋਂ ਦੇ ਪੱਕਦੇ ਪੂੜੇ ਰਹਿੰਦੇ ਨਿਤ ਚੜ੍ਹੇ ਕੜਾਹੇ, ਲਾਲੇ ਦੀ ਰੁੱਖੀ ਰੋਟੀ ਖੋਂਦੇ ਨੇ ਬੇਪਰਵਾਹੇ। ਸਭਨੇ ਤੋਂ ਵੱਧ ਕਸਾਈ, ਜ਼ੁਲਮਾਂ ਦੀ ਛੁਰੀ ਉਠਾਈ। ਸਭਨੇ ਤੋਂ ਵੱਧ ਕਸਾਈ, ਜ਼ੁਲਮਾਂ ਦੀ ਛੁਰੀ ਉਠਾਈ। ਹੱਕ ਹੱਕ ਨਿਰਣਾ ਕਰਾ ਜਾ। ਆ ਜਾ ਨਨਕਾਣੇ ਵਾਲਿਆ, ਆ ਕੇ ਪਿਆਰ ਵਾਲੀ ਜੋਤ ਜਗਾ ਜਾ। ਆ ਜਾ ਨਾਨਕੀ ਦੇ ਵੀਰ ਨਾ।
ਓ ਥਾਂ ਥਾਂ ਤੇ ਬੱਲੀ ਕੰਧਾਰੀ ਬੈਠੇ ਨੇ ਲਾਈ ਡੇਰੇ, ਪਾਣੀ ਬਿਨ ਮਰਨ ਤਿਹਾਏ ਲੱਖਾਂ ਮਰਦਾਨੇ ਤੇਰੇ। ਕਿਰਤੀ ਦਾ ਖੂਨ ਨਿਚੋੜਨਾ, ਜ਼ੁਲਮਾਂ ਦੇ ਪੱਥਰ ਰੋੜਨਾ, ਪੰਜਾ ਤੂੰ ਪਹਾੜੀ ਫੇਰ ਲਾ ਜਾ। ਆ ਜਾ ਨਨਕਾਣੇ ਵਾਲਿਆ, ਕੇਰਾਂ ਪਿਆਰ ਵਾਲੀ ਜੋਤ ਜਗਾ ਜਾ। ਆ ਜਾ ਨਨਕਾਣੇ ਵਾਲਿਆ।
ਹੋ ਕੌਡੇ ਦੇ ਤਪਣ, ਕੌਡੇ ਦੇ ਤਪਣ ਕੜਾਹੇ, ਨਫ਼ਰਤ ਦੀ ਅੱਗ ਮਚਾਈ। ਹੱਡੀਆਂ ਦਾ ਬਾਲਣ ਲਾਉਂਦੇ, ਦਿੰਦੇ ਮਜ਼ਲੂਮ ਦੁਹਾਈ। ਬੱਚੇ ਦੋ ਭਾਰਤ ਮਾਂ ਦੇ, ਹਿੰਦੂ ਸਿੱਖ ਭਾਈ ਭਾਈ। ਬੱਚੇ ਦੋ ਭਾਰਤ ਮਾਂ ਦੇ, ਹਿੰਦੂ ਸਿੱਖ ਭਾਈ ਭਾਈ। ਏਕਤਾ ਦਾ ਸਬਕ ਸਿਖਾ ਜਾ। ਆ ਜਾ ਨਨਕਾਣੇ ਵਾਲਿਆ, ਆ ਕੇ ਪਿਆਰ ਵਾਲੀ ਜੋਤ ਜਗਾ ਜਾ। ਆ ਜਾ ਨਨਕਾਣੇ ਵਾਲਿਆ।
ਰੱਬ ਨੂੰ ਪਏ ਕਰਨ ਮਜ਼ਾਕਾਂ, ਰੱਬ ਨੂੰ ਪਏ ਕਰਨ ਮਜ਼ਾਕਾਂ, ਦੋਜ਼ਖ ਦਾ ਪੈ ਨੀ ਖਾਤੇ। ਸੁੱਤੇ ਨੂੰ ਮਾਰ ਮੁਕਾਉਂਦੇ, ਅੰਨ੍ਹੇ ਨੂੰ ਲੁੱਟੀ ਜਾਂਦੇ। ਜ਼ੁਲਮਾਂ ਦੀ ਵਗੀ ਹਨੇਰੀ, ਦੁਨੀਆ ਸਭ ਬਦਲੀ ਤੇਰੀ। ਠੱਗਾਂ ਤਾਈਂ ਸੱਜਣ ਬਣਾ ਜਾ, ਆ ਜਾ ਨਨਕਾਣੇ ਵਾਲਿਆ, ਕੇਰਾਂ ਪਿਆਰ ਵਾਲੀ ਜੋਤ ਜਗਾ ਜਾ, ਆ ਜਾ ਨਨਕਾਣੇ ਵਾਲਿਆ।
ਓ ਖੇਤਾਂ ਨੂੰ ਵਾਲਾ ਥਾਵਣਾ, ਮਾਲੀ ਖੁਦ ਬਾਗ ਉਜਾੜੇ। ਵਧ ਗਈ ਏ ਰਿਸ਼ਵਤ ਖੋਰੀ, ਪੈਂਦੇ ਨਿਤ ਨਵੇਂ ਪੁਹਾੜੇ। ਆਪਣੇ ਸਭ ਬਣੇ ਬਗਾਨੇ, ਮਿੱਤਰ ਵੀ ਲੋਭੀ ਜਰਦੇ। ਆਪਣੇ ਸਭ ਬਣੇ ਬਗਾਨੇ, ਮਿੱਤਰ ਵੀ ਲੋਭੀ ਜਰਦੇ। ਉਹਨਾਂ ਤਾਈਂ ਸਬਕ ਸਿਖਾ ਜਾ, ਆ ਜਾ ਨਨਕਾਣੇ ਆ ਕੇ ਪਿਆਰ ਵਾਲੀ ਜੋਤ ਜਗਾ ਜਾ, ਆ ਜਾ ਨਨਕਾਣੇ ਵਾਲਿਆ।
ਉਹ ਪੈਸੇ ਨੂੰ ਵਿਕੇ ਅਦਾਲਤ, ਵਿਕਦੇ ਲੱਖ ਰਾਂਝੇ ਹੀਰਾਂ, ਮੁਰਦੇ ਦਾ ਕਫਨ ਲਹਿੰਦਾ, ਬੰਦੇ ਦੀਆਂ ਵਿਕਣ ਜ਼ਮੀਰਾਂ। ਕਿਧਰੇ ਛੁਪ ਗਈ ਹਕੀਕਤ, ਕੂੜ ਪ੍ਰਧਾਨ ਹੋ ਗਿਆ।
ਕਿੱਥੇ ਛੁਪ ਗਈ ਹਕੀਕਤ, ਕੂੜ ਪ੍ਰਧਾਨ ਹੋ ਗਿਆ। ਆਖਦਾ ਬਰਾੜ ਫੇਰੀ ਪਾ ਜਾ, ਆ ਜਾ ਨਨਕਾਣੇ ਵਾਲਿਆ, ਆ ਕੇ ਪਿਆਰ ਵਾਲੀ ਜੋਤ ਜਗਾ ਜਾ, ਆ ਜਾ ਨਨਕਾਣੇ ਵਾਲਿਆ।
ਬਹੁਤ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਗਿੱਲ ਸਾਹਿਬ ਬਾਰਾਜਵਾਲ ਤੋਂ ਵਾਲੇ, ਕੈਨੇਡਾ ਵਾਲੇ, ਉਹ 500 ਰੁਪਇਆ ਰੋਡੇ ਵਾਲੇ ਜਥੇ ਨੂੰ ਬਖਸ਼ਿਸ਼ ਕਰ ਗਏ ਨੇ। ਬਹੁਤ ਸਤਿਕਾਰਯੋਗ ਨਿਰਮਲ ਸਿੰਘ ਜੀ ਨਿਰਮਲ ਆਤਮਾ ਵਾਲੇ ਪ੍ਰਧਾਨ, ਉਹਨਾਂ ਬੰਨੀਓਂ ਨੇ, ਉਹਨਾਂ ਬੰਨੀਓਂ ਬਾਈ ਸਾਡੇ ਪਿੰਡ ਰੋਡਿਆਂ ਵਾਲਾ ਵੱਲੋਂ, ਬਾਈ ਬਲਵੀਰ ਸਿੰਘ ਬੰਨੀਓਂ। ਅੱਛਾ, ਬਾਈ ਗੁਰਪ੍ਰੀਤ ਸਿੰਘ ਜੀ ਰੋਡੇ ਦਾ ਬੰਸਾ ਸਿੰਘ ਦੇ ਪਰਿਵਾਰ ਵੱਲੋਂ 500 ਰੁਪਇਆ। ਆ ਜਿੰਨੀ ਮਾਇਆ ਹੋਈ ਆ, ਇਸ ਤਾਂ ਇੱਥੋਂ ਉਹੀ ਲੈ ਕੇ ਜਾਣੇ ਜੇ ਇਹਨਾਂ ਨੇ ਲਿਫਾਫੇ ਪਾ ਕੇ ਦਿੱਤੇ। ਤਾਂ ਮੈਂ 50 ਸਾਲ ਹੋ ਗਏ ਗੁਰਮੁਖੋ, ਸਾਰੀ ਗੁਰਸੰਗਤ ਦਾ ਕੋਟਨ ਵਾਰ ਧੰਨਵਾਦ ਕਰਦਾ ਹਾਂ। ਬਰਾੜ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਹਾਂ, ਅਗਲਾ ਪ੍ਰੋਗਰਾਮ ਸਾਧ ਸੰਗਤ ਦੇ ਚਰਨਾਂ 'ਚ ਪੇਸ਼ ਕਰਨ, ਕਿਉਂਕਿ ਇਹਦਾ ਥੋੜਾ ਘਰ ਦਾ ਜਥਾ ਹੈ, ਤੁਹਾਡੇ ਗੀਝੇ ਦੀ ਭਾਨ ਹੈ, ਜਿੱਥੇ ਮਰਜ਼ੀ ਫੇਰ ਖੜਕਾ ਲਿਓ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਬਈ ਨੰਬਰਦਾਰ ਸਾਹਿਬ ਹੋਣੀ, ਪਿਆਰੇ ਕਮਿਸ਼ਨਰ ਸਾਹਿਬਾਨ, ਸ਼ੂਸ਼ਕ ਵਾਲੇ ਬੇਅੰਤ ਰੁਪਏ ਬਖਸ਼ ਕੇ ਸਤਿਗੁਰੂ ਕਿਰਪਾ।
ਸੰਗਤ ਜੀ, ਇੱਕ ਬੱਚਾ ਲੰਗਰ ਹਾਲ ਦੇ ਵਿੱਚ ਰੋ ਰਿਹਾ, ਬੁੱਟਰ ਪਿੰਡ ਦਾ ਜੀ। ਆ ਜਿਹੜਾ ਕਿ ਰਟੋਲਾ ਵਾਲੇ ਰਾਹ ਤੇ ਇਹ ਲੰਗਰ ਲੱਗਾ ਹੈ, ਇੱਥੇ ਇੱਕ ਬੱਚਾ ਲੰਗਰ ਹਾਲ ਦੇ ਵਿੱਚ ਉੱਥੇ ਰੋ ਰਿਹਾ, ਪ੍ਰਬੰਧਕਾਂ ਕੋਲੇ ਨੇ। ਬੁੱਟਰ ਪਿੰਡ ਦਾ ਬੱਚਾ ਜੀ, ਜਿਹੜਾ ਵੀ ਬੱਚਾ ਹੋਵੇ ਲੰਗਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਮੈਂ ਬੇਨਤੀ ਕਰੂੰਗਾ ਬਾਪੂ ਸਵਰਨ ਸਿੰਘ ਜੀ ਲਾਹੌਰੀਆ, ਸਿਰਫ ਇੱਕ ਕਵਿਤਾ ਦੇ ਵਾਸਤੇ ਸੰਗਤਾਂ ਦੇ ਸਨਮੁਖ ਹੋਣ ਜੀ, ਬਾਪੂ ਸਵਰਨ ਸਿੰਘ ਜੀ ਲਾਹੌਰੀਆ।
ਇੱਧਰ ਨੂੰ ਹੋ ਜਾ ਪੁੱਤ ਇਹਨੂੰ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸ਼ੁਕਰ ਜਗਤ ਟਾਲਾ ਵਾਲੀਏ ਕੁਲ ਆਲਮ, ਚੌ ਜਗ ਦੇ ਮਾਲਕ ਸਾਹਿਬੇ ਕਮਾਲ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਨਗਰ ਮਹੀਆਂਵਾਲ ਵਿੱਚ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਹੋ ਰਿਹਾ ਹੈ। ਮੇਰੇ
ਆਓ, ਉੱਥੇ ਥਾਂ ਹੈਗਾ ਉਧਰ। ਆਓ, ਉਧਰ ਨੂੰ ਥਾਂ ਹੈਗਾ।
ਜਾਣ ਤੋਂ ਪਹਿਲਾਂ ਭਾਈ ਸੋਮਨਾਥ ਜੀ ਪੰਡਤ ਰੋਡਿਆਂ ਵਾਲੇ, ਉਹਨਾਂ ਬੇਨਤੀ ਕੀਤੀ ਹੈ, ਮੈਨੂੰ 50 ਸਾਲ ਹੋ ਗਏ ਆ, ਉਹ ਕਹਿੰਦੇ ਨੇ, ਮੈਂ ਮਹਾਂਪੁਰਸ਼ਾਂ ਦੀ ਦੂਜੀ ਬਰਸੀ ਤੇ ਆਇਆ। ਮੈਨੂੰ ਪੰਡਤ ਤੋਂ 14 ਸਾਲ ਪਹਿਲੋਂ ਦਾ ਇੱਥੇ ਆਉਣਾ ਮੈਂ। ਇੱਥੇ ਹਾਜ਼ਰੀ ਦੇ ਪਿਤਾ ਜੀ ਪਿੰਡੋਂ ਲੈ ਕੇ ਆਇਆ ਸਨ। ਸਰਦਾਰ ਮੰਗਲ ਸਿੰਘ, ਸਰਦਾਰ ਹਰਨਾਮ ਸਿੰਘ ਸੈਕਟਰੀ, ਕਰਨੈਲ ਸਿੰਘ ਸੋਨੇ ਦਾ ਕੰਮ ਕਰਦੇ ਸੀ। ਸੰਸਾਰ ਦੀ ਯਾਤਰਾ ਕਰਕੇ ਚਲੇ ਗਏ ਨੇ। ਬੇਨਤੀ ਕਰਨ ਲੱਗਾ, ਜਿਹੜੀ ਮੈਂ ਕਹਾਣੀ ਪੇਸ਼ ਕਰਨ ਲੱਗਾ, ਗੌਰ ਨਾਲ ਸੁਣਿਓ। ਇਸ ਗੱਲ ਨੂੰ 337 ਸਾਲ ਜਾ ਰਹੇ, 337 ਸਾਲ। 18 ਵਿਸਾਖ ਨੂੰ ਇਸ ਗੱਲ ਨੂੰ 338 ਸਾਲ ਸ਼ੁਰੂ ਹੋ ਜਾਏਗਾ। ਦਸਵੇਂ ਪਾਤਸ਼ਾਹ ਦੀ ਪਹਿਲੀ ਜੰਗ ਬਾਰੇ ਬੇਨਤੀ ਕਰਨ ਲੱਗਾ। ਮਹਾਰਾਜ ਦੀ ਉਮਰ ਉਦੋਂ ਕੇਵਲ 21 ਸਾਲ ਸੀ। ਗੱਲ 1744 ਬਿਕਰਮੀ 18 ਵਿਸਾਖ ਦੀ ਹੈ। ਰਾਜਾ ਭੀਮ ਚੰਦ ਮਹਾਰਾਜ ਦਾ ਦੁਸ਼ਮਣ ਬਣ ਗਿਆ। ਜਦੋਂ ਪ੍ਰਸਾਦੀ ਹਾਥੀ, ਚੰਦਨ ਦੀ ਚੌਂਕੀ, ਪੰਜ ਕਲਾ ਸ਼ਸਤਰ, 2.5 ਲੱਖ ਦੀ ਚਾਣੀ ਨਾ ਮਿਲੀਆਂ, ਰਾਜਾ ਭੀਮ ਚੰਦ ਮਹਾਰਾਜ ਦਾ ਵੈਰੀ ਬਣ ਗਿਆ। ਪਾਉਂਟੇ ਸਾਹਿਬ ਦਾ ਕਿਲ੍ਹਾ ਮਹਾਰਾਜ ਨੇ 1741-42 ਬਣਾਇਆ ਹੈ। 43 ਵਿੱਚ ਸਮਾਂ ਲੰਘਿਆ, 44 ਭੀਮ
ਵੱਜ ਗਿਆ, ਜੰਜ ਜਾਣੀ ਜਾਣੀ ਆਉਣਾ। ਸ੍ਰੀ ਅਗਰ ਫਤਿਹ ਚੰਦ ਦੀ ਲੜਕੀ ਵਿਆਹ ਕੇ ਲਿਆਉਣੀ ਹੈ ਤੇ ਲੰਘਣਾ ਪਾਉਂਟੇ ਸਾਹਿਬ ਦੇ ਵਿੱਚ ਦੀ ਰਾਜ ਘਾਟ ਜਮਨਾ ਨੂੰ ਪਾਰ ਕਰਨਾ। ਇੱਥੇ ਗੁਰੂ ਖਾਲਸੇ ਦਾ ਬੋਲਬਾਲਾ ਹੈ। ਕੋਈ ਮੰਤਰੀ ਆ ਮਹਾਰਾਜ ਨਾਲ ਰਾਜੀਨਾਮਾ ਕਰਨ ਵਾਸਤੇ, ਮਹਾਰਾਜ ਭੀਮ ਚੰਦ ਮਾਫੀ ਮੰਗਦਾ ਹੈ ਤੇ ਬਰਾਤ ਲੰਘ ਜਾਣ ਦਿਓ। ਸੱਦੇ ਦਸਵੇਂ ਪਾਤਸ਼ਾਹ ਨੇ ਆਖਿਆ, ਬਰਾਤ ਲੰਘ ਜਾਏ। ਰਾਜਾ ਭੀਮ ਚੰਦ ਬਰਾਤ ਲੈ ਕੇ ਜਾਵੇ, ਬੇਸ਼ੱਕ ਜਾਵੇ, ਜੇ ਨਾਲ ਫੌਜ ਆਈ, ਗੁਰੂ ਕੇ ਖਾਲਸੇ ਨੇ ਧਾਵਾ ਕਰ ਦੇਣਾ। ਕਲਗੀ ਵਾਲੇ ਪਾਤਸ਼ਾਹ ਨੇ ਆਖਿਆ, ਰਾਜਾ ਭੀਮ ਚੰਦ ਰਾਜੇ ਅਜਮੇਰ ਨੂੰ ਕਹਿੰਦਾ, ਮੈਂ ਤੈਨੂੰ ਅੱਠਾਂ ਬੰਦਿਆਂ ਨਾਲ ਬਰਾਤ ਤੋਰ ਦਿੰਦਾ ਹਾਂ, ਮੈਂ ਪਹਾੜ ਰਾਜੇ ਭੀਮ ਚੰਦ ਜਦੋਂ ਰਾਜ ਘਾਟ ਤੇ ਗਿਆ, ਸਿੰਘਾਂ ਨੇ ਘੇਰ ਕੇ ਵਾਪਸ ਲਿਆਂਦਾ। ਕਲਗੀ ਵਾਲੇ ਪਾਤਸ਼ਾਹ ਦੇ ਚਰਨਾਂ ਦੇ ਢੇਰੀ ਹੋ ਗਿਆ। ਗੁੱਟਾਂ ਤੋਂ ਫੜਿਆ ਬਾਜਾ ਵਾਲੇ ਬਾਪੂ ਨੇ, ਲਾਇਆ ਗਲ ਦੇ ਨਾਲ, ਆਖਿਆ, ਅਜਮੇਰ ਚੰਦਾ, ਭਾਵੇਂ ਤੇਰਾ ਬਾਪੂ ਮੇਰਾ ਵੈਰੀ ਹੈ ਤੇ ਤੂੰ ਉਹਦਾ ਲੜਕਾ ਹੈ, ਜਿੱਥੇ ਤੂੰ ਢੁਕਣਾ ਹੈ, ਉਹ ਮੇਰਾ ਸੇਵਕ ਹੈ। ਤੇਰੀ ਰਾਣੀ ਵਾਸਤੇ, ਹਲੇ ਜਾਂਦੀ ਭੀਮ ਚੰਦ ਦੀ ਨੂੰਹ ਵਾਸਤੇ ਮੈਂ 1.25 ਲੱਖ ਤੰਬੋਲ ਘੱਲਿਆ। ਭਾਈ ਕੀ ਡਰੋਲੀ ਵਾਲਾ ਨੰਦ ਚੰਦ ਗਿਆ ਲੈ ਕੇ ਗਿਆ ਹੋਇਆ ਹੈ, ਤੈਨੂੰ ਨਾਲ ਛੱਡ ਕੇ ਆਵਾਂਗੇ। ਕਲਗੀ ਵਾਲੇ ਪਾਤਸ਼ਾਹ ਦਾ ਬੋਲਬਾਲਾ ਪਕੜੇ ਪਾਉਂਟੇ ਸਾਹਿਬ ਹੈ। ਰਾਜੇ ਭੀਮ ਚੰਦ ਨੇ ਆਪਦੇ ਪੁੱਤ ਦੀ ਬਰਾਤ ਨੂੰ ਇਉਂ ਤੋਰ ਕੇ ਤੇ ਕੀ ਹੋਇਆ?
ਭੀਮ ਚੰਦ ਦੇ ਪੁੱਤ ਦੀ ਚੱਲੀ ਜਦੋਂ ਬਰਾਤ, ਕਿਹੜੇ ਰਸਤੇ ਚੱਲੀਏ ਕਰਨ ਸਲਾਹਾਂ ਰਾਤ।
ਏ ਭੀਮ ਚੰਦ ਦੇ ਪੁੱਤ ਦੀ ਜੰਜ ਚੱਲੀ, ਸੋਚਾਂ ਸੋਚੀਆਂ ਬੈਠ ਕੇ ਸਾਰੀਆਂ ਨੇ, ਦੋਹਾਂ ਰਸਤਿਆਂ ਦੇ ਵਿੱਚ ਦੀ ਲੰਘਣਾ ਜੇ, ਲਈਆਂ ਜੰਜ ਨੇ ਕੱਸ ਅਸਵਾਰੀਆਂ ਨੇ।
ਉਹ ਬੰਦੇ ਅੱਠ ਲੰਘੂ ਨਾਹਨ ਵਿੱਚ ਦੀ ਵਾਗਾਂ ਫੇਰ ਜਾਂਦਾ, ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਇਹ ਭੀਮ ਚੰਦ ਦੇ ਪੁੱਤ ਦੀ ਜੰਜ ਚੱਲੀ, ਸੋਚਾਂ ਸੋਚੀਆਂ ਬੈਠ ਕੇ ਸਾਰੀਆਂ ਨੇ, ਦੋਹਾਂ ਰਸਤਿਆਂ ਦੇ ਵਿੱਚ ਦੀ ਲੰਘਣਾ ਜੇ, ਲਈਆਂ ਜੰਜ ਨੇ ਕੱਸ ਅਸਵਾਰੀਆਂ ਨੇ।
ਉਹ ਬੰਦੇ ਅੱਠ ਅਜਮੇਰ ਦੇ ਨਾਲ ਚੱਲੇ, ਲੰਘੂ ਨਾਹਨ ਵਿੱਚ ਦੀ ਵਾਗਾਂ ਫੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਭੀਮ ਚੰਦ ਨੇ ਕਿਹਾ, ਅਜਮੇਰ ਚੰਦਾ, ਚੱਲ ਸਿੱਧੇ, ਕਿਤੇ ਰੁਕਣਾ ਨਹੀਂ, ਰਸਤੇ ਆਵਾਂਗੇ ਅਸੀਂ ਪਹਾੜੀਆਂ ਦੇ, ਸਾਡਾ ਸਫ਼ਰ ਜ਼ਿਆਦਾ ਛੇਤੀ ਮੁੱਕਣਾ ਨਹੀਂ।
ਉਹ ਨਾਵਾ ਆਪ ਅਜਮੇਰ ਤੇ ਅੱਠ ਬਾਕੀ, ਲੈ ਕੇ ਜੰਜ ਨੂੰ ਸੁਬ੍ਹਾ ਸਵੇਰ ਜਾਂਦਾ।
ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਪਹਿਲਾਂ ਪੁੱਤ ਅਜਮੇਰ ਨੂੰ ਘੱਲ ਕੇ ਤੇ ਸਿੱਧਾ ਭੀਮ ਨੇ ਹੁਕਮ ਚੜ੍ਹਾਈ ਦਾ ਸੀ, ਨਾਲ ਜੰਝ ਦੇ ਫੌਜ ਤਿਆਰ ਕੀਤੀ, ਗਿਆ ਬੰਨ੍ਹਿਆ ਮੁੱਢ ਲੜਾਈ ਦਾ ਸੀ।
ਉਹ ਪੁੱਤ ਕਿਸੇ ਪਾਸੇ, ਬਾਪੂ ਕਿਸੇ ਪਾਸੇ, ਡਰਦਾ ਗੁਰਾਂ ਤੋਂ ਵੱਡਾ ਦਲੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਪੁੱਤ ਅਜਮੇਰ ਨੂੰ ਤੋਰ ਕੇ ਤੇ ਸਿੱਧਾ ਭੀਮ ਨੇ ਹੁਕਮ ਚੜ੍ਹਾਈ ਦਾ ਸੀ, ਨਾਲ ਜੰਝ ਦੇ ਫੌਜ ਤਿਆਰ ਹੋ ਗਈ, ਗਿਆ ਬੰਨ੍ਹਿਆ ਮੁੱਢ ਲੜਾਈ ਦਾ ਸੀ।
ਉਹ ਪੁੱਤ ਕਿਸੇ ਪਾਸੇ, ਬਾਪੂ ਕਿਸੇ ਪਾਸੇ, ਡਰਦਾ ਗੁਰਾਂ ਤੋਂ ਵੱਡਾ ਦਲੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ।
ਨਾਲ ਗੁਰਾਂ ਦੇ ਵਾਰ ਸਹੇੜ ਬੈਠਾ, ਨਾਲ ਗੁਰਾਂ ਦੇ ਵਾਰ ਸਹੇੜ ਬੈਠਾ, ਸਿੱਟਾ ਨਿਕਲਿਆ ਹਰਕਤਾਂ ਮਾੜੀਆਂ ਦਾ। ਹਵਾ ਚੱਲਦੀ ਫੂਕਦੇ ਝੱਲ ਵੇਲੇ, ਕਰਨਾ ਪੈ ਗਿਆ ਪੰਧ ਪਹਾੜੀਆਂ ਦਾ।
ਉਹ ਗੱਪਾਂ ਮਾਰਦਾ ਡਰੇ ਕਹਿਲੂਰ ਬੈਠਾ, ਲੁਕਿਆ ਜੰਗਲਾਂ ਵਿੱਚ ਦੀ ਸ਼ੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਦੇ ਸਾਹਿਬ ਦੇ ਕੋਲ ਅਜਮੇਰ ਪੁੱਜਾ, ਅੱਗੋਂ ਖਾਲਸੇ ਨੇ ਘੇਰਾ ਪਾ ਲਿਆ ਸੀ। ਦਸਵੇਂ ਪਾਤਸ਼ਾਹ ਦੇ ਉਹਨੂੰ ਪੇਸ਼ ਕਰਨਾ, ਦਾਬਾ ਮਾਰ ਕੇ ਤੇ ਅੱਗੇ ਲਾ ਲਿਆ ਸੀ।
ਉਹ ਅੱਗੇ ਲੱਗ ਕੇ ਤੁਰ ਪਿਆ ਖਾਲਸੇ ਦੇ, ਉਹਦੀ ਜੁਰਤ ਕੀ ਸੀ ਅੱਗੋਂ ਵੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਹਾਜ਼ਰ ਗੁਰਾਂ ਦੇ ਜਦੋਂ ਅਜਮੇਰ ਹੋਇਆ, ਹਾਜ਼ਰ ਗੁਰਾਂ ਦੇ ਜਦੋਂ ਅਜਮੇਰ ਹੋਇਆ, ਹੱਥ ਜੋੜ ਕੇ ਮਾਫੀਆਂ ਮੰਗਦਾ ਏ। ਗਲਤੀ ਬਾਪ ਦੀ ਪੁੱਤ ਦੇ ਪੇਸ਼ ਆ ਗਈ, ਕਦੇ ਬੋਲਦਾ ਤੇ ਕਦੇ ਸੰਗਦਾ ਏ।
ਉਧਰ ਭੀਮ ਉਡੀਕਦਾ ਪੁੱਤ ਤਾਈਂ, ਇੱਧਰ ਖਾਲਸੇ ਨੇ ਲਿਆ ਘੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਗੁਰੂ ਸਾਹਿਬ ਨੇ ਕਿਹਾ, ਅਜਮੇਰ ਚੰਦਾ, ਜੰਗਾਂ ਜੁੱਧਾਂ ਦੇ ਨਹੀਂ ਖਿਆਲ ਸਾਡੇ, ਤੈਨੂੰ ਨਾਹਨ ਦੀ ਹੱਦ ਟਪਾਉਣ ਬਦਲੇ ਸਿੰਘ ਸੂਰਮੇ ਜਾਣਗੇ ਨਾਲ ਸਾਡੇ।
ਉਹ ਰਸਤੇ ਵਿੱਚ ਜੇਕਰ ਤੈਨੂੰ ਰੋਕ ਲੈਂਦੇ, ਸ੍ਰੀਨਗਰ ਵਿੱਚ ਮੱਚ ਹਨੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਗੁਰੂ ਸਾਹਿਬ ਅਜਮੇਰ ਨੂੰ।
ਤੈਨੂੰ ਝਿੜਕਾਂ ਨਹੀਂ, ਪਿਆਰ ਕਰਨਾ। ਮਿੱਤਰ ਦੇ ਘਰੇ ਤੂੰ ਢੁਕਣਾ ਹੈ, ਮੇਰਾ ਫਰਜ਼ ਹੈ ਤੇਰਾ ਸਤਿਕਾਰ ਕਰਨਾ।
ਉਹ ਕਹਿੰਦਾ ਲਾਹੌਰੀਆ ਗੁਰਾਂ ਤੋਂ ਵਿਦਾ ਹੋ ਕੇ ਸ਼੍ਰੀ ਨਗਰ ਨੂੰ ਕਰੀ ਅਲੇਰ ਜਾਂਦਾ। ਨਾਕਾ ਲਾ ਕੇ ਫੜ ਲਿਆ ਖਾਲਸੇ ਨੇ, ਭੀਮ ਚੰਦ ਦਾ ਪੁੱਤ ਅਜਮੇਰ ਜਾਂਦਾ।
ਗੁਰਮੁਖ ਪਿਆਰਿਓ, ਕੋਈ ਗੁਰਮੁਖਾਂ ਨੇ ਮਾਇਆ ਭੇਜੀ ਹੈ, ਇਹ ਮਾਇਆ ਪ੍ਰਬੰਧਕਾਂ ਦੀ ਹੈ। ਵਾਹਿਗੁਰੂ ਨਾਮ ਨਾਲ ਬੱਚੇ ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਕਰੇ ਵਾਹਿਗੁਰੂ। ਮੈਨੂੰ 75 ਸਾਲ ਤੇ 2 ਮਹੀਨੇ ਸਟੇਜ ਤੇ ਗਾਉਂਦਿਆਂ ਨੂੰ ਹੋ ਗਏ ਹੈ। ਕਵਿਤਾ ਜਿੰਨੀ ਸਟੇਜ ਤੇ ਬੋਲਣੀ ਹੈ, ਇਹ ਮਾਲਕ ਦੀ ਰਹਿਮਤ ਹੈ, ਆਪ ਲਿਖਦਾ ਹੈ, ਆਪ ਹੀ ਬੋਲਦਾ ਹੈ। ਮੈਂ ਕਿਸੇ ਦੀ ਕਵਿਤਾ ਸਟੇਜ ਤੇ ਗਾਉਂਦਾ ਨਹੀਂ। ਉਮਰ ਮੇਰੀ 90 ਸਾਲ ਦੀ ਹੋ ਗਈ ਹੈ, ਅਜੇ ਮੁੰਡਿਆਂ ਨੂੰ ਮੈਂ ਥਾਪੀਆਂ ਮਾਰਦਾ। ਜਾਓ ਆਓ, 2 ਘੰਟੇ ਸਮਾਂ ਹੋਵੇ, ਕੋਈ ਸੁਣਾ ਸਕੇ। ਵਕਤ ਹੈ ਜਿਹੜਾ ਸਟੇਜ ਦਾ ਸੰਚਾਲਕ ਹੈ ਬੱਚਾ ਬਹੁਤ ਲਾਇਕ ਹੈ, ਹਰ ਬੰਦੇ ਨੂੰ ਬੁਲਾਉਂਦਾ ਹੈ, ਹਰ ਬੰਦੇ ਨੂੰ ਵਕਤ ਦਿੰਦਾ ਹੈ। ਬੁਲਾਰਿਆਂ ਦਾ ਕੰਮ ਹੈ ਟਾਈਮ ਤੋਂ ਅੱਗੇ ਨਾ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸੰਗਤ ਜੀ, ਹੁਣ ਦਿਲਬਾਗ ਸਿੰਘ ਜੀ ਬਰਾੜ ਵਾਲੇ ਕਵੀਸ਼ਰੀ ਜਥਾ ਜੀ, ਉਹ ਸੰਗਤ ਨੂੰ ਆਪਣੀ ਕਵੀਸ਼ਰੀ ਸੰਗ ਦੇ ਨਾਲ ਨਿਹਾਲ ਕਰਨਗੇ। ਉਸ ਤੋਂ ਪਹਿਲਾਂ ਸਾਡੇ ਪਿੰਡ ਦੀ ਦੋਹਤੀ, ਪਿੰਡ ਮੇਹਰ ਸਿੰਘ ਵਾਲੇ ਤੋਂ ਕੁੜੀ ਆਈ ਆ, ਗੁਰਸਿਮਰਨ। ਇਹ ਘੱਟੋ ਘੱਟ ਵੀ ਸਾਨੂੰ 10-15 ਦਿਨ ਹੋ ਗਏ ਇਹਨੂੰ ਨਿੱਤ ਫੋਨ ਲਾਉਂਦੇ ਨੇ ਵੀ ਮੈਂ ਬਰਸੀ ਦੇ ਉੱਤੇ ਕਵਿਤਾ ਗਾਉਣੀ ਆ। ਇਹ ਬੱਚੀ 2 ਮਿੰਟ ਦੇ ਵਾਸਤੇ, ਉਸ ਤੋਂ ਬਾਅਦ ਦਿਲਬਾਗ ਸਿੰਘ ਜੀ ਸਰਹਾਲੀ ਸਾਹਿਬ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਸੀ ਦੀ ਘੜੀ ਮਾਤਾ ਦੇਖਦੀ ਹੋ ਖੜੀ, ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋ ਖੜੀ। ਤੋਰੇ ਪੋਤੇ ਹੱਥੀਂ ਜੋ ਫਤਿਹ, ਜੋ ਬੀਤੀ ਹੋਵੇਗੀ ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ।
ਮਤਲਬ ਇੱਥੇ ਆ ਜਾ, ਇੱਥੇ ਖੜ ਜਾ।
ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ, ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ।
ਇੱਧਰ ਨੂੰ।
ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਖੱਟੀਆਂ ਓਏ ਗੰਗੂਆਂ ਤੋਂ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ।
ਖੱਟੀਆਂ ਗੰਗੂਆਂ ਤੋਂ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ। ਪਤਾ ਨਹੀਂ ਜ਼ਮਾਨੇ ਤੇਰੀ ਨੀਤੀ ਹੋਵੇਗੀ, ਹਾਂ ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਡੀ ਕੀਤੀ ਹੋਵੇਗੀ ਦਿਲਾਂ।